ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Reporter. ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਵਿੱਚ ਆਏ ਉਸ ਭੂਚਾਲ ਦੀ, ਜਿਸ ਨੇ ਪ੍ਰੈਸ ਦੀ ਆਜ਼ਾਦੀ ਅਤੇ ਸਰਕਾਰੀ ਤੰਤਰ ਦੀ ਵਰਤੋਂ ਤੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਪੱਤਰਕਾਰਾਂ, ਸੋਸ਼ਲ ਮੀਡੀਆ ਇਨਫਲੂਐਂਸਰਸ ਅਤੇ RTI ਕਾਰਕੁਨਾਂ ਨਾਲ ਚੱਟਾਨ ਵਾਂਗ ਖੜ੍ਹੇ ਹੋਣ ਦਾ ਐਲਾਨ ਕੀਤਾ ਹੈ, ਜਿਨ੍ਹਾਂ ਵਿਰੁੱਧ ਪੰਜਾਬ ਸਰਕਾਰ ਨੇ ਸਿਰਫ ਸਵਾਲ ਪੁੱਛਣ ਤੇ ਐਫ ਆਈ ਆਰ ਦਰਜ ਕੀਤੀਆਂ ਹਨ। ਬਾਦਲ ਨੇ ਬੜੇ ਸਖਤ ਸ਼ਬਦਾਂ ਵਿੱਚ ਕਿਹਾ ਕਿ ਭਾਰਤ ਇੱਕ ਲੋਕਤੰਤਰੀ ਦੇਸ਼ ਹੈ ਅਤੇ ਆਪਣੇ ਤਿੰਨ ਦਹਾਕਿਆਂ ਦੇ ਸਿਆਸੀ ਸਫ਼ਰ ਵਿੱਚ ਉਹਨਾਂ ਨੇ ਕਦੇ ਅਜਿਹਾ ਦੌਰ ਨਹੀਂ ਦੇਖਿਆ, ਜਿੱਥੇ ਸਿਰਫ ਖਬਰ ਲਿਖਣ ਬਦਲੇ ਪੱਤਰਕਾਰਾਂ ਨੂੰ ਜੇਲ੍ਹਾਂ ਵਿੱਚ ਡੱਕਣ ਦੀਆਂ ਤਿਆਰੀਆਂ ਕੀਤੀਆਂ ਜਾਣ। ਉਹਨਾਂ ਇਸ ਕਾਰਵਾਈ ਨੂੰ ਸਿੱਧੇ ਤੌਰ ਤੇ ਡਿਕਟੇਟਰਸ਼ਿਪ ਕਰਾਰ ਦਿੱਤਾ ਹੈ। ਗੱਲ ਸਿਰਫ ਪਰਚਿਆਂ ਤੱਕ ਸੀਮਿਤ ਨਹੀਂ, ਸੁਖਬੀਰ ਬਾਦਲ ਨੇ ਪੰਜਾਬ ਸਰਕਾਰ ਦੇ ਹੈਲੀਕਾਪਟਰ ਦੀ ਹੋ ਰਹੀ ਕਥਿਤ ਦੁਰਵਰਤੋਂ ਤੇ ਵੀ ਤਿੱਖੇ ਹਮਲੇ ਕੀਤੇ ਹਨ। ਉਹਨਾਂ ਦਾਅਵਾ ਕੀਤਾ ਕਿ ਜਿਨ੍ਹਾਂ ਨੇ ਹੈਲੀਕਾਪਟਰ ਦੀ ਵਰਤੋਂ ਤੇ ਸਵਾਲ ਚੁੱਕੇ, ਸਰਕਾਰ ਨੇ ਉਹਨਾਂ ਨੂੰ ਤਾਂ ਨਿਸ਼ਾਨਾ ਬਣਾ ਲਿਆ, ਪਰ ਹੁਣ ਅਸਲੀ ਸਵਾਲ ਅਰਵਿੰਦ ਕੇਜਰੀਵਾਲ ਦੀਆਂ ਯਾਤਰਾਵਾਂ ਤੇ ਪੁੱਛੇ ਜਾਣਗੇ। ਬਾਦਲ ਨੇ ਐਲਾਨ ਕੀਤਾ ਕਿ ਅਗਲੀ RTI ਇਸ ਗੱਲ ਤੇ ਹੋਵੇਗੀ ਕਿ ਪੰਜਾਬ ਦੇ ਸਰਕਾਰੀ ਖਜ਼ਾਨੇ ਵਿੱਚੋਂ ਅਰਵਿੰਦ ਕੇਜਰੀਵਾਲ ਦੇ ਹਵਾਈ ਸਫ਼ਰਾਂ ਦਾ ਭੁਗਤਾਨ ਕੌਣ ਕਰ ਰਿਹਾ ਹੈ। ਉਹਨਾਂ ਦੋਸ਼ ਲਾਇਆ ਕਿ ਪੰਜਾਬ ਸਰਕਾਰ ਦੇ ਪੈਸੇ ਨਾਲ ਵੀਹ ਸੀਟਾਂ ਵਾਲਾ ਲਗਜ਼ਰੀ ਜੈਟ ਜਹਾਜ਼ ਕਿਰਾਏ ਤੇ ਲੈ ਕੇ ਕੇਜਰੀਵਾਲ ਨੂੰ ਗੋਆ, ਗੁਜਰਾਤ ਅਤੇ ਮੱਧ ਪ੍ਰਦੇਸ਼ ਵਰਗੇ ਸੂਬਿਆਂ ਵਿੱਚ ਘੁਮਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਪੰਜਾਬ ਦੇ ਅਧਿਕਾਰੀਆਂ ਤੇ ਦਿੱਲੀ ਦੌਰਿਆਂ ਦੇ ਵਿੱਚ ਵੀ ਚਿੰਤਾ ਜਤਾਈ। ਬਾਦਲ ਮੁਤਾਬਿਕ ਪੰਜਾਬ ਦੇ ਅਧਿਕਾਰੀ ਸਰਕਾਰੀ ਗੁਪਤਕਾਂ ਨੂੰ ਛਿੱਕੇ ਟੰਗ ਕੇ ਹੁਕਮ ਲੈਣ ਲਈ ਕੇਜਰੀਵਾਲ ਦੀ ਦਿੱਲੀ ਰਿਹਾਇਸ਼ ਤੇ ਹਾਜ਼ਰੀ ਭਰਦੇ ਹਨ, ਜੋ ਕਿ ਪੰਜਾਬ ਦੇ ਹਿੱਤਾਂ ਨਾਲ ਸਿੱਧਾ ਖਿਲਵਾੜ ਹੈ। ਆਰਥਿਕ ਹਾਲਤ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਪਿਛਲੇ ਤਿੰਨ ਸਾਲਾਂ ਵਿੱਚ ਬਿਨਾਂ ਕਿਸੇ ਪ੍ਰਕਿਰਿਆ ਦੇ ਪੰਤਾਲੀ ਸੌ ਕਰੋੜ ਰੁਪਏ ਦਾ ਕਰਜ਼ਾ ਚੁੱਕਿਆ ਗਿਆ ਹੈ ਅਤੇ ਸੱਚ ਨੂੰ ਦਬਾਉਣ ਦੇ ਲਈ ਦੋ ਸੌ ਤਿੰਨ ਸੌ ਲੋਕਾਂ ਦੀ ਸੋਸ਼ਲ ਮੀਡੀਆ ਫੌਜ ਤਾਇਨਾਤ ਕੀਤੀ ਗਈ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਕਿਉਂਕਿ ਮੌਜੂਦਾ ਸਰਕਾਰ ਸੂਬੇ ਨੂੰ ਵੇਚਣ ਤੇ ਤੁਲੀ ਹੋਈ ਹੈ।
ਤੇ ਮੈਂ ਪਿਛਲੇ ਕਈ ਸਾਲਾਂ ਤੋਂ ਮੈਂ ਵੀ ਸਿਆਸਤ 'ਚ ਹਾਂ, ਪਰ ਮੈਂ ਕਿਤੇ ਨਹੀਂ ਦੇਖਿਆ ਜਾਂ ਸੁਣਿਆ ਜਾਂ ਪੜ੍ਹਿਆ ਕਿ ਇੱਕ ਅਖਬਾਰ ਵਾਲੇ ਨੇ ਕੋਈ ਲਿਖਿਆ ਤੇ ਉਹਦੇ ਤੇ ਪਰਚਾ ਕੀਤਾ ਗਿਆ। ਇੱਕ ਕਹਾਵਤ ਹੈ, ਓਲਡ is gold. ਜਿਹੜੇ ਪੁਰਾਣੀ ਪਾਰਟੀਆਂ, ਪੁਰਾਣੇ ਲੀਡਰ ਹੈ, ਉਹਨਾਂ ਨੂੰ ਇੱਕ ਮਰਿਆਦਾ ਦਾ ਪਤਾ ਹੈ।
ਤੁਸੀਂ ਵੱਡੇ ਬਾਦਲ ਸਾਹਿਬ ਨੂੰ ਜਾਣਦੇ ਹੋ, ਉਹਨਾਂ ਨੇ ਪੰਜਾਬ ਦੀ ਅਗਵਾਈ ਵੀ ਬਾਈ ਸਾਲ ਕੀਤੀ, ਆਪੋਜੀਸ਼ਨ 'ਚ ਰਹੇ ਤੇ ਸਰਕਾਰ 'ਚ ਵੀ ਰਹੇ। ਤੁਸੀਂ ਅਸੈਂਬਲੀ 'ਚ ਵੀ ਦੇਖਿਆ, ਭਾਵੇਂ ਵਿਰੋਧੀ ਕੁਛ ਮਰਜ਼ੀ ਬੋਲੀ ਜਾਣ, ਉਹਨਾਂ ਨੇ ਕਿਤੇ ਵੀ ਕੋਈ ਬੁਰਾ ਨਹੀਂ ਕਿਹਾ, ਕਿਉਂਕਿ ਹਰ ਵਿਰੋਧੀ ਦਾ ਰਾਈਟ ਆ ਆਪਣੀ ਗੱਲ ਰੱਖਣ ਦਾ, ਮੀਡੀਆ ਦਾ ਰਾਈਟ ਹੈ ਲਿਖਣ ਦਾ। ਬਹੁਤ ਪੱਤਰਕਾਰ ਮੈਂ ਦੇਖਿਆ ਸਰਕਾਰ ਦੇ ਦੌਰਾਨ ਸਾਡੇ ਖਿਲਾਫ ਵੀ ਲਿਖਦੇ ਹੁੰਦੇ ਸੀ, ਪਰ ਜਦੋਂ ਬਾਦਲ ਸਾਹਿਬ ਕੋਲ ਜਾਂ ਬਾਦਲ ਸਾਹਿਬ ਨੇ ਕਿਤੇ ਉਹਨੇ ਕਿਹਾ ਕਿ ਯਾਰ ਅੱਜ ਕੀ ਲਿਖਿਆ, ਹੋਰ ਕਾਕਾ ਜੀ ਕਿਵੇਂ ਆਏ ਹੋ, ਕੋਈ ਕੰਮ ਹੈ ਕਿ ਕਿਵੇਂ? ਲੀਡਰ ਦੀ ਆਹ ਪਛਾਣ ਹੁੰਦੀ ਹੈ। ਹਲੇ ਤਾਂ ਮੈਂ ਤੁਹਾਨੂੰ ਦੱਸਣਾ ਚਾਹਣਾ, ਤੁਸੀਂ ਤਾਂ ਹਲੇ ਇੱਕ ਇਸ਼ੂ ਤੇ ਆਪਾਂ ਉਹਨਾਂ ਨੇ ਪਰਚਾ ਕੀਤਾ ਹੈ ਆਰਟੀਆਈ ਤੇ, ਅਸੀਂ ਮੈਨੂੰ ਲੱਗਦਾ ਅਕਾਲੀ ਦਲ ਨੇ ਮਤਲਬ ਪੰਜ ਛੇ ਸੌ ਐਪਲੀਕੇਸ਼ਨ ਦਿੱਤੀ ਹੈ, ਇੱਕ ਦਾ ਜਵਾਬ ਨਹੀਂ ਦਿੱਤਾ, ਦਿੰਦੇ ਹੀ ਨਹੀਂ। ਇੰਨੇ ਢੀਠ ਹੈ, ਇੰਨਾ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੈ। ਮੈਨੂੰ ਨਹੀਂ ਪਤਾ ਹਿੰਦੁਸਤਾਨ 'ਚ ਕਿਸੇ ਸਰਕਾਰ 'ਚ ਇਹ ਜਿਹੀਆਂ ਧਾਂਦਲੀਆਂ ਹੋਣ। ਜਿਹੜੀ ਸਭ ਤੋਂ ਵੱਡੀ ਗੱਲ, ਤੁਸੀਂ ਤਾਂ ਇੱਕ ਹੈਲੀਕਾਪਟਰ ਦੀ ਗੱਲ ਕੀਤੀ ਹੈ, ਇੱਕ ਹੋਰ ਆਰਟੀਆਈ ਜ਼ਰੂਰ ਪਾਓ ਕਿ ਕੇਜਰੀਵਾਲ ਹਿੰਦੁਸਤਾਨ ਵਿੱਚ ਜਿੱਥੇ ਵੀ ਗਿਆ, ਜਿਹੜੇ ਜਹਾਜ਼ ਤੇ ਗਿਆ, ਉਹਦੀ ਪੇਮੈਂਟ ਕਿਹਨੇ ਕੀਤੀ ਹੈ। ਜਿੱਥੇ ਵੀ ਕੇਜਰੀਵਾਲ ਗਿਆ ਹਿੰਦੁਸਤਾਨ 'ਚ ਆਮ ਆਦਮੀ ਪਾਰਟੀ ਦੀ ਕੈਂਪੇਨ ਵਾਸਤੇ, ਮੁੱਖ ਮੰਤਰੀ ਨੂੰ ਚੱਕਦਾ, ਜਹਾਜ਼ ਪੰਜਾਬ ਸਰਕਾਰ ਦਾ ਕਿਰਾਏ ਤੇ ਲੈਂਦੇ ਆ, ਤੇ ਪ੍ਰੋਟੋਕਾਲ ਇਹਨਾਂ ਦਾ ਹੈ ਕਿ ਸਾਨੂੰ ਆਹ ਜੈਟ ਤੋਂ ਘੱਟ ਜੈਟ ਨਹੀਂ ਚਾਹੀਦਾ। ਉਹ ਤਕਰੀਬਨ ਵੀਹ ਸੀਟਰ ਦਾ ਜੈਟ ਹੈ, ਜਿਹਦਾ ਘੰਟੇ ਦਾ ਕਿਰਾਇਆ ਲੱਖ ਦਸ ਲੱਖ ਰੁਪਏ ਤੋਂ ਘੱਟ ਨਹੀਂ ਹੈ। ਤੁਸੀਂ ਆਰਟੀਆਈ ਤੋਂ ਭੱਜੇ ਦੇ ਦੇਣਗੇ ਨਾ, ਦੇਣਾ ਨਹੀਂ ਹੈ, ਉਹਦਾ ਫਿਰ ਸਾਲ ਬਾਅਦ ਕਢਾਵਾਂਗੇ। ਪਰ ਤੁਸੀਂ ਹੈਰਾਨ ਰਹਿ ਜਾਓਗੇ, ਹਿੰਦੁਸਤਾਨ ਵਿੱਚ ਭਾਵੇਂ ਗੋਆ ਗਿਆ ਕੈਂਪੇਨ ਵਾਸਤੇ, ਭਾਵੇਂ ਮੱਧ ਪ੍ਰਦੇਸ਼ ਪਿਆ, ਜਿੱਥੇ ਵੀ ਗਿਆ, ਪੰਜਾਬ ਜੈਟ ਪੰਜਾਬ ਸਰਕਾਰ ਹਾਇਰ ਕਰਦੀ ਹੈ ਤੇ ਕੇਜਰੀਵਾਲ ਨੂੰ ਉੱਥੇ ਲੈ ਕੇ ਜਾਂਦੀ ਹੈ। ਦੂਜੀ ਗੱਲ, ਪੰਜਾਬ ਦੇ ਜਿੰਨੇ ਅਫਸਰ ਹੈ, ਜਿਹੜੇ ਮੇਨ ਸੈਕਟਰੀ ਹੈ, ਆਰਟੀਆਈ ਤੇ ਕਢਾਓ ਕਿ ਕਿੰਨੀ ਵਾਰ ਦਿੱਲੀ ਗਏ ਆ ਤੇ ਕਿਸ ਵਾਸਤੇ ਗਏ। ਸਾਰੇ ਕੇਜਰੀਵਾਲ ਦੇ ਘਰੇ ਜਾਂਦੇ ਆ ਹੁਕਮ ਲੈਣ ਵਾਸਤੇ। ਇੱਕ ਜਦੋਂ ਆਪਾਂ ਸਹੁੰ ਚੁੱਕਦੇ ਆਂ, ਓਥ ਆਪਾਂ ਗਵਰਨਰ ਸਾਹਿਬ ਦਿੰਦੇ ਆ, ਕੀ ਲਿਖਿਆ ਹੁੰਦਾ ਉਸ ਚ? ਕਿ ਓਥ ਆਫ ਸੀਕ੍ਰੇਸੀ, ਕਿ ਅਸੀਂ ਤੁਹਾਨੂੰ ਮਿਨਿਸਟਰ ਬਣਾ ਰਹੇ ਹਾਂ, ਕਿ ਸਾਡੀ ਸਰਕਾਰ ਦੀ ਜੋ ਅਸੀਂ ਫਾਈਲ ਪੜ੍ਹ ਰਹੇ ਹਾਂ ਉਹ ਇੱਕ ਸੀਕ੍ਰੇਟ ਡਾਕੂਮੈਂਟ ਹੈ ਸਟੇਟ ਦਾ, ਤੁਸੀਂ ਉਸ ਸੀਕ੍ਰੇਸੀ ਨੂੰ ਕਾਇਮ ਕਰਨਾ ਹੈ। ਇੱਥੇ ਕੀ ਹੈ?
ਕਿ ਇੱਥੇ ਤਾਂ ਸਾਰੀ ਅਫ ਦਫ਼ਤਰਾਂ ਦੇ ਵਿੱਚ ਇੱਕ ਇੱਕ ਇਹਨਾਂ ਨੇ ਬੰਦਾ ਬਿਠਾਇਆ ਜਿਹੜਾ ਫਾਈਲਾਂ ਪੜ੍ਹਦਾ ਤੇ ਮਿਨਿਸਟਰ ਦੀ ਕੋਈ ਵੈਲਿਊ ਨਹੀਂ ਹੈ। ਫੈਸਲੇ ਕੈਬਨਿਟ ਦੇ ਵਿੱਚ ਨਾਲ ਇਹਨਾਂ ਦੇ ਬੰਦੇ ਬੈਠੇ ਆ, ਹਰ ਮਿਨਿਸਟਰ ਦੇ ਨਾਲ ਮੀਟਿੰਗ 'ਚ ਬੰਦੇ ਬੈਠੇ ਆ। ਤੁਸੀਂ ਕਿਸੇ ਮਰਜ਼ੀ ਅਫਸਰ ਤੋਂ ਪੁੱਛ ਲਓ। ਕਾਨੂੰਨ ਦਾ ਮਤਲਬ ਜਿੰਨਾ ਇਹਨੇ ਇਹਨਾਂ ਨੇ ਮਿਸਯੂਜ਼ ਕੀਤਾ ਹੈ, ਕੋਈ ਕਰ ਹੀ ਨਹੀਂ ਸਕਦਾ। ਐਂਡ ਦਲੇਰੀ ਨਾਲ ਕੀਤਾ। ਆਹ ਸੋਚਦੇ ਆ ਕਿ ਪੂਰੀ ਦੁਨੀਆ ਦੁਨੀਆ ਪੂਰੀ ਜ਼ਿੰਦਗੀ ਅਸੀਂ ਰਵਾਂਗੇ ਸਰਕਾਰ ਵਿੱਚ। ਤੁਸੀਂ ਦੇਖ ਲਓ, ਸਾਡੇ ਟਾਈਮ ਸਾਡਾ ਮੀਡੀਆ ਦਾ ਬਜਟ ਹੁੰਦਾ ਸੀ ਤੀਹ ਪੈਂਤੀ ਕਰੋੜ ਰੁਪਇਆ। ਆ ਚਾਰ ਸਾਲਾਂ ਦੇ ਅੰਦਰ ਸਾਢੇ ਚਾਰ ਹਜ਼ਾਰ ਕਰੋੜ ਤੱਕ ਖਰਚ ਕੀਤਾ ਇਹਨਾਂ ਨੇ। ਆਨਸਰ ਕਿੱਥੇ ਦੇਣਗੇ ਜਦੋਂ ਸਾਰੀਆਂ ਚੀਜ਼ਾਂ ਪਤਾ ਲੱਗੀਆਂ? ਇਹਨਾਂ ਨੇ ਹਰ ਡਿਪਾਰਟਮੈਂਟ ਵਿੱਚ ਕੋਈ ਰੂਲ ਫੋਲੋ ਨਹੀਂ ਕਰਦੇ, ਡਾਇਰੈਕਟ ਆਰਡਰ ਹੁੰਦੇ। ਹੁਣ ਪੁਲਿਸ ਵੀ, ਤੁਸੀਂ ਅਫਸਰਾਂ ਨਾਲ ਗੱਲ ਕਰ ਲਓ, ਨਹੀਂ ਸਾਨੂੰ ਕੋਈ ਨਹੀਂ ਪਤਾ। ਉੱਤੋਂ ਇਹਨਾਂ ਦਾ ਕੋਈ, ਇਹਨਾਂ ਨੇ ਇੱਕ ਵਕੀਲ ਰੱਖਿਆ ਦੋ, ਇੱਕ ਉਹਨਾਂ ਕੋਈ ਰਿਟਾਇਰਡ ਸੀਬੀਆਈ ਦਾ ਬੰਦਾ, ਉਹ ਉਹ ਆਉਂਦਾ ਇੱਥੇ ਮੀਟਿੰਗ ਕਰਦਾ ਕਿ ਆਹ ਕਰਨਾ, ਇਹਦੇ ਤੇ ਆਹ ਪਰਚਾ ਦੇਣਾ, ਇਹਦੇ ਤੇ ਆਹ ਕਰਨਾ। ਉਹ ਹਰ ਚੀਜ਼ ਮੋਨੀਟਰ ਕਰਕੇ ਨਾਲ ਦੇ ਨਾਲ ਪਰਚਾ ਪਰਚਾ ਵੀ ਡਿਕਟੇਟ ਆ ਕਰਦੇ ਆ ਕਿ ਆਹ ਧਾਰਾ ਲਾ ਕੇ ਤੁਸੀਂ ਇਹਦੇ ਤੇ ਕਰ ਦੇਣਾ। ਕਿਸੇ ਦਾ ਕੋਈ ਪੁਲਿਸ ਕੁਝ ਨਹੀਂ ਕਰ ਸਕਦੀ, ਨਾ ਐਡਮਿਨਿਸਟ੍ਰੇਸ਼ਨ। ਜਿਹੜਾ ਥੋੜਾ ਮੋਟਾ ਦਲੇਰੀ ਨਾਲ ਖੜਦਾ ਹੈ, ਉਹਨੂੰ ਸਸਪੈਂਡ, ਫਿਰ ਸਸਪੈਂਡ ਕਰਕੇ ਛੇ ਮਹੀਨੇ ਸਸਪੈਂਡ ਹੀ ਰੱਖਦੇ ਆ ਜਦੋਂ ਤੱਕ ਬੰਦਾ ਜਮਾ ਹੀ ਨਾ ਹਿੱਲ ਜੇ। ਸੋ ਮੇਰੀ ਬੇਨਤੀ ਹੈ, ਬੁਰਾ ਨਾ ਮੰਨਿਓ, ਬਣਾਇਆ ਵੀ ਤੁਸੀਂ ਸੀ ਸਰ, ਮੈਂ ਤੁਹਾਨੂੰ ਸਹੀ ਦੱਸਾਂ, ਸੋ ਤੁਸੀਂ ਬਣਾਇਆ ਸੀ। ਅਸੀਂ ਉਦੋਂ ਬੜੇ ਹੱਥ ਜੋੜੇ।
ਹੈ। ਪੰਜਾਬ ਦੀਆਂ ਅਜਿਹੀਆਂ ਨਿਡਰ ਅਤੇ ਸੱਚੀਆਂ ਖਬਰਾਂ ਲਈ Punjab Reporter ਨੂੰ ਹੁਣੇ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸੱਚ ਦੀ ਆਵਾਜ਼ ਹਰ ਘਰ ਤੱਕ ਪਹੁੰਚ ਸਕੇ। ਤੁਹਾਡੇ ਵਿਚਾਰ ਸਾਡੇ ਲਈ ਬਹੁਤ ਜ਼ਰੂਰੀ ਹਨ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ। ਸਤਿ ਸ੍ਰੀ ਅਕਾਲ।